ਤਾਂ ਸਪੇਨ ਤੋਂ ਆਇਆ N R I Punjabi ਜੋੜਾ ਹਿਮਾਚਲ ਦੇ ਡਲਹੌਜ਼ੀ ਦੇ ਵਿੱਚ ਘੁੰਮਣ ਜਾਂਦਾ ਹੈ, ਪਰ ਉੱਥੇ ਉਹਨਾਂ ਦੇ ਨਾਲ ਕੁੱਟਮਾਰ ਹੁੰਦੀ ਹੈ ਔਰ ਉਸ ਕੁੱਟਮਾਰ ਤੋਂ ਬਾਅਦ ਦੇ ਵਿੱਚ ਹੁਣ ਪੰਜਾਬ ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਜੀ ਹਾਂ, ਜ਼ੀਰੋ ਨੰਬਰ ਐਫ ਆਈ ਆਰ ਜਿਹੜੀ ਹੈ ਪੰਜਾਬ ਦੇ ਵਿੱਚ ਦਰਜ ਕਰ ਦਿੱਤੀ ਗਈ ਹੈ, ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਹਿਮਾਚਲ ਦੇ ਡਲਹੌਜ਼ੀ ਦੇ ਵਿੱਚ, ਕਿਉਂਕਿ ਇਹ ਪੰਜਾਬੀ ਐਨ ਆਰ ਆਈ ਜੋੜਾ ਜਿਹੜਾ ਆ ਸਪੇਨ ਦੇ ਵਿੱਚ ਰਹਿੰਦਾ ਹੈ, ਉਹ ਪੰਜਾਬ ਆਉਂਦਾ ਹੈ ਔਰ ਹਿਮਾਚਲ ਘੁੰਮਣ ਚਲਿਆ ਜਾਂਦਾ ਹੈ, ਕਿਉਂਕਿ ਹਿਮਾਚਲ ਇੱਕ ਟੂਰਿਸਟ ਪਲੇਸ ਹੈ ਜਿੱਥੇ ਸਾਰੇ ਲੋਕ ਗਰਮੀਆਂ ਦੇ ਸੀਜ਼ਨ ਦੇ ਵਿੱਚ ਘੁੰਮਣ ਦੇ ਵਾਸਤੇ ਜਾਂਦੇ ਨੇ, ਸੈਰ ਸਪਾਟਾ ਕਰਨ ਦੇ ਵਾਸਤੇ ਜਾਂਦੇ ਨੇ। ਤਾਂ ਉੱਥੇ ਜਦੋਂ ਜਾਂਦਾ ਹੈ ਇਹ ਖਾਸ ਤੌਰ ਤੇ ਜੋੜਾ, ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਦੋ ਸੌ ਦੇ ਕਰੀਬ ਲੋਕ ਜਿਹੜੇ ਹੈ ਖਾਲਿਸਤਾਨੀ ਕਹਿ ਕੇ ਤੇ ਸਾਨੂੰ ਮਾਰਨ ਲੱਗ ਜਾਂਦੇ ਆ। ਜੀ ਹਾਂ, ਮਾਰਿਆ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ। ਲਗਾਤਾਰ ਅਸੀਂ ਤੁਹਾਨੂੰ ਪਲ ਪਲ ਦੀ ਇਸ ਮਾਮਲੇ ਦੇ ਵਿੱਚ ਅਪਡੇਟ ਸਾਂਝੀ ਕੀਤੀ ਸੀ ਤੇ ਹੁਣ ਮੰਤਰੀ ਜਿਹੜੇ ਐਨ ਆਰ ਆਈ ਮਿਨਿਸਟਰ ਨੇ ਕੁਲਦੀਪ ਸਿੰਘ ਧਾਲੀਵਾਲ ਹੁਣੀ, ਉਹਨਾਂ ਦੇ ਵੱਲੋਂ ਪੋਸਟ ਬਕਾਇਦਾ ਪਾਈ ਗਈ ਹੈ ਔਰ ਉਸ ਦੇ ਵਿੱਚ ਇਹ ਐਫ ਆਈ ਆਰ ਜਿਹੜੀ ਸਾਂਝੀ ਕੀਤੀ ਗਈ ਹੈ ਕਿ ਪੰਜਾਬੀ ਐਨ ਆਰ ਆਈ ਜੋੜੇ ਦੇ ਨਾਲ ਜੋ ਹਿਮਾਚਲ ਦੇ ਵਿੱਚ ਹੋਇਆ, ਡਲਹੌਜ਼ੀ ਦੇ ਵਿੱਚ ਉਹਨਾਂ ਦੀ ਕੁੱਟਮਾਰ ਕੀਤੀ ਹੈ, ਉਸ ਬਾਬਤ zero number F I R Punjab ਦੇ ਵਿੱਚ ਦਰਜ ਕਰ ਦਿੱਤੀ ਹੈ। ਔਰ ਇੰਨਾ ਹੀ ਨਹੀਂ, ਹਿਮਾਚਲ ਦੇ ਸੀਐਮ ਸੁੱਖੂ ਹੁਣਾਂ ਨੂੰ ਜਿਹੜੀ ਐਫ ਆਈ ਆਰ ਹੈ ਉਹ ਮੇਲ ਵੀ ਕਰ ਦਿੱਤੀ ਗਈ ਹੈ ਔਰ ਸ਼ਿਕਾਇਤ ਵੀ ਮੰਤਰੀ ਧਾਲੀਵਾਲ ਹੁਣਾਂ ਦੇ ਵੱਲੋਂ ਮੇਲ ਕਰ ਦਿੱਤੀ ਗਈ ਹੈ, ਤਾਂ ਜੋ ਉੱਥੇ ਵੀ ਐਫ ਆਈ ਆਰ ਜਿਹੜੀ ਉਹ ਦਰਜ ਹੋਵੇ ਔਰ ਬੰਦੇ ਕਿਹੜੇ ਸੀ ਉਹਨਾਂ ਨੂੰ ਪਹਿਚਾਣ ਕੇ ਤੇ ਉਹਨਾਂ ਤੇ ਕਰੜੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਕਿਉਂਕਿ ਇੱਕ ਬੜੀ ਨਮੋਸ਼ੀ ਵਾਲੀ ਗੱਲ ਹੈ ਕਿ ਜਿਹੜਾ ਵੀ ਕੋਈ ਜਾਂਦਾ ਹੈ, ਜਿਹੜਾ ਵੀ ਕੋਈ ਪੰਜਾਬੀ ਹੈ, ਉਹਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ ਹੈ, ਜਿਹੜਾ ਵੀ ਕੋਈ ਸਰਦਾਰ ਹੈ ਉਸ ਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ ਹੈ। ਤਾਂ ਇਸ ਤਰੀਕੇ ਦਾ ਵਿਵਾਦ ਜਿਹੜਾ ਆ ਉਹ ਸੁਰਖੀਆਂ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ, ਕਿਉਂਕਿ ਜਿਹੜਾ ਵੀ ਪੰਜਾਬੀ ਦਿਖਿਆ, ਜਿਹੜਾ ਵੀ ਸਰਦਾਰ ਦਿਖਿਆ, ਤਾਂ ਉਹਨੂੰ ਖਾਲਿਸਤਾਨੀ ਕਹਿ ਦੇਣਾ ਇਹ ਜਾਇਜ਼ ਗੱਲ ਨਹੀਂ ਹੈ, ਬੜੀ ਗਲਤ ਹੈ। ਤਾਂ ਇਸੇ ਬਾਬਤ ਇਹ ਜਿਹੜਾ ਜੋੜਾ ਆ ਉਹ ਹਿਮਾਚਲ ਘੁੰਮਣ ਦੇ ਵਾਸਤੇ ਜਾਂਦਾ ਹੈ, ਤਾਂ ਉੱਥੇ ਇਹਨਾਂ ਨੂੰ ਖਾਲਿਸਤਾਨੀ ਕਹਿ ਕੇ ਤੇ ਇਹਨਾਂ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਆ। ਪਾਰਕਿੰਗ ਦਾ ਰੌਲਾ ਪਿਆ ਸੀ। ਜੀ ਹਾਂ, ਗੱਡੀ ਦੀ ਪਾਰਕਿੰਗ ਨੂੰ ਲੈ ਕੇ ਰੌਲਾ ਪੈਂਦਾ ਹੈ, ਥੋੜੀ ਮਾਮੂਲੀ ਬਹਿਸਬਾਜ਼ੀ ਹੁੰਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਖਾਲਿਸਤਾਨੀ ਕਹਿਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤੇ ਹੁਣ ਪੰਜਾਬ ਦੇ ਵਿੱਚ zero number F I R ਦਰਜ ਕਰ ਦਿੱਤੀ ਹੈ। ਬਕਾਇਦਾ ਆ ਜਿਹੜੀ ਮਿਨਿਸਟਰ ਧਾਲੀਵਾਲ ਹੁਣਾਂ ਦੇ ਵੱਲੋਂ ਇਹ ਪੋਸਟ ਵੀ ਸਾਂਝੀ ਕੀਤੀ ਗਈ ਆ ਔਰ ਉਹਨਾਂ ਕਿਹਾ ਕਿ ਮੈਂ ਮੇਲ ਕਰ ਦਿੱਤੀ ਹੈ ਹਿਮਾਚਲ ਦੇ ਸੀਐਮ ਸੁੱਖੂ ਹੁਣਾਂ ਨੂੰ, ਸ਼ਿਕਾਇਤ ਵੀ ਮੇਲ ਕਰ ਦਿੱਤੀ ਹੈ ਕਿ ਜਲਦੀ ਤੋਂ ਜਲਦੀ ਇਸ ਬਾਬਤ ਕਾਰਵਾਈ ਜਿਹੜੀ ਆ।